ਲਓ ਜੀ, ਆਹ ਪੌੜੀ ਦੇਖੋ ਬਈ, ਮਿਸਤਰੀ ਵੀਰ ਨੇ ਕਿਸ ਢੰਗ ਦੇ ਨਾਲ ਬਣਾਈ ਆ। ਬਹੁਤ ਸੋਹਣੀ ਲੱਗਦੀ ਹੈ ਨਾਲੇ ਪੌੜੀ, ਤੇ ਇਹਨੂੰ ਆਪਾਂ ਫੋਲਡ ਵੀ ਕਰ ਸਕਦੇ ਹਾਂ। ਦੇਖੋ, ਇਹਨੂੰ ਇਸ ਤਰ੍ਹਾਂ ਬੰਦ ਕਰਕੇ ਤੇ ਸਰੀ ਵੀ ਲਗਾ ਸਕਦੇ ਹੈਗੇ ਆ। ਬਾਅਦ ਵਿੱਚ ਇਹਨੂੰ ਫੋਲਡ ਕਰਕੇ ਇੱਦਾਂ ਕੰਧ ਨਾਲ ਵੀ ਲਾ ਸਕਦੇ ਹੈਗੇ ਆ। ਤੇ ਬਾਅਦ ਵਿੱਚ ਗੱਲ ਇਹ ਵੀ ਹੈਗੀ ਵੀ ਇਹ ਬਹੁਤੀ ਜਗ੍ਹਾ ਨਹੀਂ ਰੋਕਦੀ ਗੀ। ਜਦੋਂ ਮਤਲਬ ਕਿ ਆਪਾਂ ਛੱਤ 'ਤੇ ਚੜ੍ਹਨਾ ਗਾ ਜਾਂ ਮਤਲਬ ਕਿ ਕੋਈ ਵੀ ਹੈ ਨਾ ਗੱਲ ਆਪਾਂ, ਤੇ ਇਸ ਨੂੰ ਮਤਲਬ ਕਿ ਖੋਲ੍ਹ ਕੇ ਇਸ ਤਰ੍ਹਾਂ ਥੱਲੇ ਇਹਦੇ ਟਾਇਰ ਲੱਗੇ ਹੈਗੇ ਆ ਤੇ ਚੜ੍ਹ ਸਕਦੇ ਹੈਗੇ ਆ। ਬਾਅਦ ਵਿੱਚ ਕੋਈ ਦਿੱਕਤ ਵਾਲੀ ਕੋਈ ਗੱਲ ਨਹੀਂ ਗੀ। ਤੇ ਇਹ ਕਿਸੇ ਵੀ ਆਪਾਂ ਮਿਸਤਰੀ ਵੀਰ ਨੂੰ ਇੱਦਾਂ ਦਾ ਢਾਂਚਾ ਦਿਖਾ ਕੇ ਤੇ ਆਪਾਂ ਉਹ ਤੋਂ ਮਿਸਤਰੀ ਤੋਂ ਪੌੜੀ ਇੱਦਾਂ ਦੀ ਬਣਵਾ ਸਕਦੇ ਹੈਗੇ ਆ। ਹੈਗੀ ਆ ਨਾ ਪੂਰੀ ਸਿਰਾ ਗੱਲਬਾਤ। ਤੇ ਉੱਤੋਂ ਮਤਲਬ ਕਿ ਇਹਦੇ ਵਿੱਚ ਕਿੱਲ ਲੱਗ ਜਾਂਦੇ ਹੈਗੇ ਆ, ਜਿਹਦੇ ਕਰਕੇ ਉਹ ਰੁਕ ਜਾਂਦੀ ਹੈ, ਤੇ ਥੱਲੋਂ ਮਤਲਬ ਕਿ ਇਹ ਟਾਇਰ ਲੱਗੇ ਨੇ। ਬਈ ਬਹੁਤ ਸੋਹਣੀ ਪੌੜੀ ਹੈਗੀ ਆ, ਤੇ ਇੱਦਾਂ ਦੀ ਬਣਵਾਵਾਂਗੇ ਤਾਂ ਬਹੁਤ ਜ਼ਿਆਦਾ ਮਤਲਬ ਕਿ ਜਗ੍ਹਾ ਦਾ ਵੀ ਹੱਲ ਹੋ ਸਕਦਾ ਹੈਗਾ, ਜਿਹਦੇ ਕਰਕੇ ਬਹੁਤੀ ਜਗ੍ਹਾ ਨਹੀਂ ਰੁਕਦੀ ਗੀ। ਕਿਵੇਂ ਲੱਗੀ ਪੌੜੀ ਬਈ, ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।